ਲਾਲਚ ਦੇ ਸਭ ਲੈਣੇ ਦੇਣੇ, ਲਾਲਚ ਦੇ ਸਭ ਧੰਦੇ, ਦੁਨੀਆਂ ਵਾਲੇ ਉੱਤੋਂ ਸੋਹਣੇ, ਵਿੱਚੋਂ ਨੌਂਹ-ਨੌਂਹ ਗੰਦੇ। ਬਾਗਾਂ ਦੇ ਵਿੱਚ ਮੁੜ ਕੇ ਆਈਆਂ ਸਾਵੀਆਂ ਰੁੱਤਾਂ ਸੱਜਣਾ, ਲੱਗਦਾ ਏ ਹੁਣ ਫੇਰ ਜਾਵਣਗੇ ਸਭਾਂ ਦੇ ਦਿਨ ਮੰਦੇ। ਭੋਲਿਆ ਹੁਣ ਤੇ ਮੁਸ਼ਕਿਲ ਹੋਇਆ ਬਚ ਕੇ ਇੱਥੋਂ ਜਾਣਾ, ਮੋੜ ਮੋੜ ਤੇ ਸੂਲੀਆਂ ਗੱਡੀਆਂ, ਗਲੀ ਗਲੀ ਤੇ ਫੰਦੇ। ਇਹੋ ਜਿਹੇ ਵੀ ਹੱਡ ਹਰਾਮੀ ਦੇਖਣ ਦੇ ਵਿੱਚ ਆਏ, ਇਹੋ ਜਿਹੇ ਵੀ ਹੱਡ ਹਰਾਮੀ ਦੇਖਣ ਦੇ ਵਿੱਚ ਆਏ, ਪੇਟ ਦੀ ਖਾਤਰ ਦੀਨ ਦੇ ਨਾਂ ਤੇ ਮੰਗਦੇ ਫਿਰਦੇ ਚੰਦੇ। ਚੱਲ ਸਰਫੀ ਹੁਣ ਹੋਰ ਕਿਤੇ ਹੀ ਚੱਲ ਕੇ ਧੂਣੀ ਲਾਈਏ, ਕੀ ਕਹਿਣਾ ਏ ਉੱਥੇ ਜਿੱਥੇ ਰੱਬ ਸਦਾਵਣ ਬੰਦੇ। ਸਹੁਰੇ ਘਰ ਲੈ ਜਾਵਣ ਦੇ ਲਈ ਲੈਫ ਤਲਾਈਆਂ ਤਾਈ, ਜਿੰਦੜੀ ਮਹਿੰਦੀ ਰੰਗੇ ਹੱਥ ਨਾਲ ਦਿੰਦੀ ਰੋਜ਼ ਲੰਘਦੇ। ਲਾਲਚ ਦੇ ਸਭ ਲੈਣੇ ਦੇਣੇ, ਲਾਲਚ ਦੇ ਸਭ ਧੰਦੇ, ਦੁਨੀਆਂ ਵਾਲੇ ਉੱਤੋਂ ਸੋਹਣੇ, ਵਿੱਚੋਂ ਨੌਂਹ-ਨੌਂਹ ਗੰਦੇ।